ਦੇਖੀਏ, ਜਨਰਲੀ ਅਗਰ ਅਸੀਂ ਗੱਲ ਕਰੀਏ ਕਿ ਆਨਲਾਈਨ ਬਿਜ਼ਨੈਸਿਸ ਦਾ ਕੋਈ ਫਿਊਚਰ ਕੀ ਹੋਏਗਾ ਕਿ ਨਹੀਂ, ਇਹਨੂੰ ਅਸੀਂ ਇਦਾਂ ਸਮਝਦੇ ਹਾਂ ਕਿ ਜਿਵੇਂ ਰੈਪਿਡ ਐਡਵਾਂਸਮੈਂਟ ਹੋ ਰਹੀ ਹੈ ਟੈਕਨੋਲੋਜੀ ਦੇ ਵਿੱਚ, specially artificial intelligence. Artificial intelligence ਜਿਹੜੀ ਆ ਓਵਰਪਾਵਰ ਕਰ ਰਹੀ ਹੈ ਸਾਰੇ ਹਰ ਕਿਸੇ ਪ੍ਰੋਫੈਸ਼ਨ ਨੂੰ, ਤੇ ਉਹਦੇ ਆਟੋਮੈਟਿਡ ਪ੍ਰੋਸੈਸਿਸ ਨੇ, ਉਹਦੇ ਕਰਕੇ ਵਾਈਡਰ ਰੀਚ ਹੈ ਔਰ ਮਾਰਕੀਟਿੰਗ ਸਟ੍ਰੈਟਜੀਜ਼ ਸਾਰੀਆਂ ਕੰਪਲੀਟਲੀ ਬਦਲ ਗਈਆਂ ਨੇ ਕੁਝ ਸਾਲਾਂ ਦੇ ਵਿੱਚ। ਤੇ ਉਹਦੇ ਐਜ਼ ਅ ਕੰਸੀਕੁਐਂਸ ਕੀ ਹੋ ਰਿਹਾ ਕਿ ਜਿਹੜੇ ਬਿਜ਼ਨੈਸਿਸ ਦਾ ਇੱਕ ਆਨਲਾਈਨ ਡਿਜੀਟਲ ਪਲੇਟਫਾਰਮ ਹੈ, ਉਹ ਫਲਰਿਸ਼ ਕਰ ਰਹੇ ਨੇ ਬਹੁਤ ਜ਼ਿਆਦਾ, ਔਰ ਜਿਹੜੇ ਸਿਰਫ ਫਿਜ਼ੀਕਲ ਬਿਜ਼ਨਸ ਨੇ, ਉਹਨਾਂ ਦੇ ਕੰਪੈਰੀਟਿਵਲੀ ਇੰਨਾ ਫਲਰਿਸ਼ ਨਹੀਂ ਕਰ ਰਹੇ। ਐਂਡ ਅਸੀਂ ਇਹਦੀ ਇੱਕ ਐਗਜ਼ਾਮਪਲ ਲੈਂਦੇ ਆ, ਲਾਈਕ ਊਬਰ ਰਾਈਡ ਦੀ ਅਸੀਂ ਐਗਜ਼ਾਮਪਲ ਲੈਂਦੇ ਆ। ਊਬਰ ਰਾਈਡ ਜਿਹੜੀ ਹੈ ਵਰਲਡ ਦੀ ਲਾਰਜੈਸਟ ਟਰਾਂਸਪੋਰਟੇਸ਼ਨ ਤੇ ਕੈਬਸ ਦੀ ਜਿਹੜੀ ਕੰਪਨੀ ਹੈ। ਬਟ ਉਹਦੇ ਪਹਿਲੇ ਕੀ ਹੁੰਦਾ ਸੀ, ਅਰਲੀਅਰ ਟਾਈਮ 'ਚ ਜਦੋਂ ਕਿਸੇ ਨੇ ਕੋਈ ਟੈਕਸੀ ਕੰਪਨੀ, ਕੈਬਸ ਦੀ ਕੰਪਨੀ, ਟਰਾਂਸਪੋਰਟੇਸ਼ਨ ਕੰਪਨੀ ਸ਼ੁਰੂ ਕਰਨੀ ਹੈ, ਤੇ ਉਹਨਾਂ ਨੂੰ ਕਾਰਾਂ ਖਰੀਦਣੀਆਂ ਪੈਂਦੀਆਂ ਸੀ, ਜਿਵੇਂ 20, 30, 50 ਕਾਰਾਂ, ਜਿਹਦੇ ਕੋਲ ਜ਼ਿਆਦਾ ਉਹ ਜ਼ਿਆਦਾ ਸਕਸੈਸਫੁਲ। ਬਟ ਜੇ ਤੁਸੀਂ ਦੇਖੋ, ਊਬਰ ਜਿਹੜਾ ਵੀ ਪਰਸਨ ਓਨ ਕਰ ਰਿਹਾ ਜਾਂ ਜਿਹੜੀ ਕੰਪਨੀ ਓਨ ਕਰ ਰਹੀ ਹੈ, ਉਹਨਾਂ ਕੋਲ ਆਪਣੀ ਇੱਕ ਵੀ ਕਾਰ ਨਹੀਂ ਹੈ। ਉਹ ਕੀ ਕਰ ਰਹੇ ਨੇ ਕਿ there R customers ਜਿਨ੍ਹਾਂ ਨੂੰ ਕੈਬਸ ਦੀ ਲੋੜ ਆ, and there are some people ਜਿਹੜੇ ਕਿ as a taxi driver they want to work, they want to earn, ਤੇ ਉਹਨਾਂ ਦੋਨਾਂ ਦੇ ਵਿੱਚ ਊਬਰ ਇੱਕ ਬ੍ਰਿਜ ਬਣਿਆ ਹੋਇਆ ਜਸਟ ਥਰੂ ਅ ਸੌਫਟਵੇਅਰ। ਔਰ ਇਹਨੇ ਕਿਸ ਤਰ੍ਹਾਂ ਇਸ ਪ੍ਰੋਫੈਸ਼ਨ ਨੂੰ ਚੇਂਜ ਕੀਤਾ, ਦੇਖੋ, ਕੋਈ ਵੀ ਫਿਜ਼ੀਕਲ ਬਿਜ਼ਨਸ ਜਿਹੜਾ ਕੈਬਸ ਲੋਕੀ ਚਲਾਉਂਦੇ ਨੇ, ਇਹ ਕੰਮ ਕਰਦੇ ਨੇ, ਕੋਈ ਵੀ ਉਹਨੂੰ ਬੀਟ ਕਰ ਸਕਦਾ ਜਾਂ ਆਊਟ ਪਰਫਾਰਮ ਕਰ ਸਕਦਾ? ਨੋ। ਊਬਰ ਦਾ ਕੰਮ ਜਿਹੜਾ ਮਿਲੀਅਨਸ ਦੇ ਵਿੱਚ ਆ, ਮਿਲੀਅਨਸ ਦੇ ਵਿੱਚ ਮੰਥਲੀ ਮਿਲੀਅਨਸ ਯੂਜ਼ਰਸ ਨੇ ਇਹਦੇ। ਔਰ ਇਸੇ ਤਰ੍ਹਾਂ ਅੱਗੇ ਕਹਿੰਦੇ ਨੇ ਕਿ ਕੁਝ ਸਾਲਾਂ ਵਿੱਚ ਇਹੋ ਜਿਹਾ ਟਾਈਮ ਆ ਜਾਏਗਾ ਜਦੋਂ there will be driverless cars, ਜਿਹੜੀਆਂ ਸੈਲਫ ਆਪਰੇਟਿੰਗ ਕਾਰਸ ਹੋਣਗੀਆਂ, ਔਰ ਇਹ ਕਿਤੇ ਬਹੁਤ ਜਗ੍ਹਾ ਤੇ ਇੰਪਲੀਮੈਂਟ ਹੋ ਚੁੱਕਾ ਆਲਰੇਡੀ। ਸੈਲਫ ਆਪਰੇਟਿੰਗ ਕਾਰਸ ਆਉਂਦੀਆਂ ਨੇ ਜਿਨ੍ਹਾਂ ਨੂੰ ਰੋਬੋ ਟੈਕਸੀਜ਼ ਕਹਿੰਦੇ ਨੇ, ਉਹ ਪਿਕਅਪ ਕਰਦੀਆਂ ਨੇ, ਡ੍ਰੌਪ ਆਫ ਕਰਦੀਆਂ ਨੇ ਵਿਦਆਊਟ ਐਨੀ ਹਿਊਮਨ ਇਨਵੋਲਵਮੈਂਟ। ਤੇ ਤੁਸੀਂ ਦੇਖੋ ਕਿਸ ਤਰ੍ਹਾਂ ਟਾਈਮ ਇੰਨਾ ਜੇ ਕਿਵੇਂ ਦੀ ਵਰਲਡ ਵਿੱਚ ਅਸੀਂ ਐਂਟਰ ਕਰ ਰਹੇ ਹਾਂ ਜਿਹੜਾ which is completely overpowered by AI। ਤੇ ਸਾਨੂੰ it's very crucial for us ਕਿ ਅਸੀਂ ਕੁਝ ਇਹੋ ਜਿਹਾ ਅਸੀਂ ਵੀ ਐਕਸਪਲੋਰ ਕਰੀਏ, ਸਾਡੇ ਕੋਲ ਵੀ ਕੋਈ ਇਨਕਮ ਦਾ ਸੋਰਸ ਹੋਏ ਆਨਲਾਈਨ ਸਪੇਸ ਦੇ ਵਿੱਚ, ਕਿ ਤਾਂ ਕਿ ਇਹੋ ਜਿਹੇ ਜਿਹੜਾ ਫਿਊਚਰ ਸਾਡੇ ਸਾਹਮਣੇ ਆ ਰਿਹਾ ਜਿਸ ਤਰ੍ਹਾਂ ਦਾ, ਉਹਦੇ ਲਈ ਅਸੀਂ ਵੈਲ ਪ੍ਰੀਪੇਅਰਡ ਰਹੀਏ। ਸੋ ਮੈਨੂੰ ਲੱਗਦਾ ਕਿ ਹਰ ਇੱਕ ਪਰਸਨ ਨੂੰ, ਅਸੀਂ ਨਹੀਂ ਕਹਿੰਦੇ ਕਿ ਸਾਡੇ ਕੰਮ ਚ ਆਓ, ਤੁਸੀਂ ਜ਼ਰੂਰ ਆਓ। It's working for me, I will recommend it. ਤੁਸੀਂ ਜ਼ਰੂਰ ਆਓ, ਦੇਖੋ ਬਿਜ਼ਨਸ ਮਾਡਲ, ਤੁਹਾਨੂੰ ਵਧੀਆ ਲੱਗਦਾ ਕਰੋ, ਨਹੀਂ ਵਧੀਆ ਲੱਗਦਾ ਕੁਝ ਹੋਰ ਕਰੋ। ਜ਼ਰੂਰ ਇੱਕ ਇਨਕਮ ਦਾ ਸੋਰਸ ਆਨਲਾਈਨ ਤੁਹਾਡਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਉਹੀ ਲੋਕ ਸਕਸੈਸਫੁਲ ਹੋਣਗੇ ਜਿਹੜੇ ਆਨਲਾਈਨ ਕੁਝ ਨਾ ਕੁਝ ਅਰਨ ਕਰ ਰਹੇ ਨੇ, ਚਾਹੇ ਪ੍ਰੋਫੈਸ਼ਨ ਤੁਹਾਡਾ ਕੋਈ ਵੀ ਹੈ।
ਬਿਲਕੁਲ, thank.